ਸਿੱਖ ਪੰਥ ਦੇ ਮਾਵਾਂ ਦੇ ਕੁੱਖੋਂ ਹਰੀ ਸਿੰਘ ਨਲੂਆ ਤੇ ਅਕਾਲੀ ਬਾਬਾ ਫੂਲਾ ਸਿੰਘ ਵਰਗੇ ਯੋਧੇ ਪੈਦਾ ਨਹੀਂ ਹੁੰਦੇ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਮਾਵਾਂ ਦੇ ਜੀਵਨ 'ਚ ਗਿਰਾਵਟ ਆਉਣੀ। ਮਾਵਾਂ ਅੱਜ ਕੱਲ੍ਹ ਪੈਲਸਾਂ 'ਚ ਜਾ ਕੇ ਨਾਚ ਗਾਣਾ ਕਰਨਗੀਆਂ, ਕੇਸ ਕਤਲ ਕਰਾਉਣਗੀਆਂ, ਇਹਨਾਂ ਦੇ ਕੁੱਖੋਂ ਯੋਧੇ ਕਿੱਦਾਂ ਪੈਦਾ ਹੋਣਗੇ? ਪਵਿੱਤਰ ਰੂਹਾਂ ਨੂੰ ਜ਼ਿੰਦਗੀ ਦੇ ਵਿੱਚ ਆਉਣ ਲਈ ਪਵਿੱਤਰ ਹੀ ਕੁੱਖਾਂ ਚਾਹੀਦੀਆਂ ਨੇ। ਇੱਕ ਮਾਂ ਚਾਹੇ ਤੇ ਆਪਣੇ ਪੁੱਤ ਨੂੰ ਡਾਕੂ ਬਣਾ ਲੈ, ਮਾਂ ਚਾਹੇ ਤੇ ਆਪਣੇ ਪੁੱਤ ਨੂੰ ਸੂਰਮਾ ਬਣਾ ਲੈ। ਅੱਜ ਤੁਹਾਨੂੰ sikh itehaas ਦਾ ਉਹ ਪੰਨਾ ਦੱਸਾਂਗੇ, ਕਿਵੇਂ ਇੱਕ ਮਾਂ ਦੇ ਬੋਲਾਂ ਨੇ ਆਪਣੇ ਈਸਾਈ ਬਣੇ ਪੁੱਤ ਨੂੰ ਦੁਬਾਰਾ ਸਿੱਖ ਪੰਥ ਦੇ ਰਾਹਾਂ ਤੇ ਤੋਰ ਦਿੱਤਾ। ਸੰਨ 1849 'ਚ ਅੰਗਰੇਜ਼ੀ ਸਰਕਾਰ ਸਿੱਖ ਰਾਜ ਜ਼ਬਤ ਕਰ ਲੈਂਦੀ ਹੈ ਤੇ dalip singh ਨੂੰ ਮਹਾਰਾਜੇ ਦੀ ਪਦਵੀ ਤੋਂ ਉਤਾਰ ਦਿੱਤਾ ਜਾਂਦਾ ਹੈ। ਅੰਗਰੇਜ਼ ਜੇ ਚਾਹੁੰਦੇ ਤੇ maharaja dalip singh ਨੂੰ ਵੀ ਮਰਵਾ ਸਕਦੇ ਸੀ, ਪਰ ਉਹਨਾਂ ਨੇ maharaja dalip singh ਨੂੰ ਨਹੀਂ ਮਰਵਾਇਆ, ਕਿਉਂਕਿ ਉਹ ਸਿੱਖ ਕੌਮ ਨੂੰ ਸਬਕ ਸਿਖਾਉਣਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿ ਜਿਨ੍ਹਾਂ ਨੇ ਸਾਡਾ ਇੰਨਾ ਨੁਕਸਾਨ ਕੀਤਾ, ਉਸ ਕੌਮ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਮਹਾਰਾਜੇ ਨੂੰ ਹੀ ਅਸੀਂ ਈਸਾਈ ਬਣਾ ਦਿੱਤਾ। ਅੰਗਰੇਜ਼ ਬਹੁਤ ਚੰਗੀ ਤਰ੍ਹਾਂ ਮਹਾਰਾਣੀ Jind kaur ਦੇ ਕਿਰਦਾਰ ਨੂੰ ਜਾਣਦੇ ਸੀ। ਉਹ ਜਾਣਦੇ ਸੀ ਕਿ ਜੇ ਮਹਾਰਾਣੀ Jind kaur ਨੂੰ dalip singh ਤੋਂ ਦੂਰ ਨਾ ਕੀਤਾ ਗਿਆ ਤੇ ਅਸੀਂ ਆਪਣੇ ਮਕਸਦ 'ਚ ਕਾਮਯਾਬ ਨਹੀਂ ਹੋ ਸਕਦੇ। ਮਹਾਰਾਣੀ Jind kaur ਨੂੰ ਕੈਦ 'ਚ ਪਾ ਦਿੱਤਾ ਜਾਂਦਾ ਹੈ, ਪਰ ਉਹ ਆਪਣੇ ਲੇਖਾਂ ਨਾਲ ਲੜਦੀ ਉੱਥੋਂ ਭੱਜ ਨਿਕਲਦੀ ਹੈ ਤੇ ਕਿਸੇ ਤਰ੍ਹਾਂ ਧੱਕੇ ਖਾਂਦੀ ਖਾਂਦੀ ਨੇਪਾਲ ਪਹੁੰਚ ਜਾਂਦੀ ਹੈ। ਤੇ ਦੂਜੇ ਪਾਸੇ maharaja dalip singh ਨੂੰ ਈਸਾਈ ਬਣਾ ਦਿੱਤਾ ਜਾਂਦਾ ਤੇ ਇੰਗਲੈਂਡ ਭੇਜ ਦਿੱਤਾ ਜਾਂਦਾ ਹੈ। 14 ਸਾਲ ਤੱਕ ਇਹਨਾਂ ਮਾਵਾਂ ਪੁੱਤਾਂ ਦਾ ਮਿਲਾਪ ਨਹੀਂ ਹੁੰਦਾ। ਇੰਨਾ ਲੰਬਾ ਸਮਾਂ ਆਪਣੀ ਮਾਂ ਤੇ ਪੰਜਾਬ ਤੋਂ ਦੂਰ ਰਹਿਣ ਤੋਂ ਬਾਅਦ dalip singh ਨੂੰ ਭੁੱਲ ਗਿਆ ਹੁੰਦਾ ਕਿ ਉਹ ਕਿਹਨਾਂ ਦਾ ਵਾਰਿਸ ਆ। ਉਹ ਪੂਰੀ ਤਰ੍ਹਾਂ ਈਸਾਈ ਬਣ ਗਿਆ ਹੁੰਦਾ ਹੈ। ਅਚਾਨਕ ਉਸ ਨੂੰ ਇੱਕ ਦਿਨ ਪਤਾ ਲੱਗਦਾ ਹੈ ਕਿ ਮੇਰੀ ਮਾਂ ਜਿਉਂਦੀ ਹੈ ਤੇ ਨੇਪਾਲ 'ਚ ਰਹਿੰਦੀ ਹੈ। dalip singh ਅੰਗਰੇਜ਼ ਸਰਕਾਰ ਨੂੰ ਕਹਿੰਦਾ ਹੈ ਕਿ ਮੈਂ ਪੰਜਾਬ ਜਾਣਾ ਚਾਹੁੰਦਾ ਹਾਂ, ਪਰ ਅੰਗਰੇਜ਼ ਉਹਨੂੰ ਪੰਜਾਬ ਜਾਣ ਦੀ ਇਜਾਜ਼ਤ ਨਹੀਂ ਦਿੰਦੇ। ਉਹਨਾਂ ਨੂੰ ਪਤਾ ਸੀ ਕਿ ਜੇ maharaja dalip singh Punjab ਚਲਾ ਗਿਆ ਤੇ ਸਿੱਖਾਂ ਨੇ ਬਗਾਵਤ ਕਰ ਦੇਣੀ ਹੈ। ਉਹਨਾਂ ਨੂੰ ਪਤਾ ਲੱਗ ਜਾਣਾ ਕਿ ਸਾਡਾ ਮਹਾਰਾਜਾ ਵਾਪਸ ਆ ਗਿਆ, ਉਹਨਾਂ ਆਪਣੇ ਰਾਜ ਭਾਗ ਦੀ ਮੰਗ ਕਰਨੀ ਹੈ। ਪਰ ਅੰਗਰੇਜ਼ dalip singh ਦੇ ਬਾਰ-ਬਾਰ ਕਹਿਣ ਤੇ ਉਹਨੂੰ ਕਲਕੱਤਾ ਜਾਣ ਦੀ ਇਜਾਜ਼ਤ ਦੇ ਦਿੰਦੇ ਆ। ਸਿੱਖ ਰਾਜ ਖਤਮ ਹੋਣ ਤੋਂ ਬਾਅਦ ਮਹਾਰਾਣੀ Jind kaur ਕੋਲ ਕੇਵਲ ਉਸ ਦਾ ਪੁੱਤ dalip singh ਹੀ ਬਚਦਾ। ਉਹ ਵੀ 14 ਸਾਲ ਤੱਕ ਉਸ ਤੋਂ ਦੂਰ ਰੱਖਿਆ ਜਾਂਦਾ ਹੈ।
ਉਸ ਦੇ ਗਮ 'ਚ ਉਹ ਰੋ ਰੋ ਕੇ ਅੱਖਾਂ ਤੋਂ ਅੰਨ੍ਹੀ ਹੋ ਗਈ ਹੁੰਦੀ ਹੈ। ਮਹਾਰਾਣੀ ਨੂੰ ਪਤਾ ਲੱਗਦਾ ਕਿ ਉਸ ਦਾ ਪੁੱਤ ਉਸ ਨੂੰ ਮਿਲਣਾ ਚਾਹੁੰਦਾ ਤੇ ਉਹ ਕਲਕੱਤੇ ਦੀ ਧਰਤੀ ਤੇ ਆ ਰਿਹਾ। ਨੇਪਾਲ ਦਾ ਮਹਾਰਾਜਾ ਰਾਣਾ ਜੰਗ ਬਹਾਦਰ ਮਹਾਰਾਣੀ Jind kaur ਨੂੰ ਕਹਿੰਦਾ ਹੈ ਕਿ ਜੇ ਉਸਨੇ ਨੇਪਾਲ ਦੀ ਧਰਤੀ ਛੱਡੀ ਤੇ ਦੁਬਾਰਾ ਉਸ ਨੂੰ ਵਾਪਸ ਨਹੀਂ ਆਉਣ ਦਿੱਤਾ ਜਾਊਗਾ। ਉਹ ਵੀ ਮਹਾਰਾਣੀ ਦੇ ਖਰਚੇ ਚੱਕ ਚੱਕ ਕੇ ਤੰਗ ਆ ਚੁੱਕਾ ਸੀ। ਉਹਨੂੰ ਇੱਕ ਬਹਾਨਾ ਮਿਲ ਗਿਆ ਸੀ, ਪਰ ਮਹਾਰਾਣੀ Jind kaur ਇਸ ਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕਰ ਲੈਂਦੀ ਹੈ ਤੇ ਆਪਣੇ ਪੁੱਤ ਨੂੰ ਮਿਲਣ ਲਈ ਕਲਕੱਤੇ ਦੀ ਧਰਤੀ ਨੂੰ ਚਾਲਾ ਪਾ ਦਿੰਦੀ ਹੈ। ਸਦੀਆਂ ਵਰਗੇ ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਮਾਂ ਪੁੱਤ ਇੱਕ ਦੂਜੇ ਨੂੰ ਜੱਫੀ ਪਾਉਂਦੇ ਨੇ। ਜੱਫੀ ਪਾਉਂਦਿਆਂ ਮਹਾਰਾਣੀ ਦਾ ਹੱਥ ਆਪਣੇ ਪੁੱਤ ਦੇ ਸਿਰ ਤੇ ਚੱਲ ਜਾਂਦਾ ਹੈ। ਸਿਰ ਤੇ ਨਾ ਦਸਤਾਰ ਤੇ ਨਾ ਹੀ ਕੇਸ। ਇਹ ਦੇਖ ਕੇ ਉਹ ਧੱਕਾ ਮਾਰ ਕੇ ਦਲੀਪ ਸਿੰਘ ਨੂੰ ਪਰੇ ਸੁੱਟ ਦਿੰਦੀ ਹੈ। ਉਹ ਕਹਿੰਦੀ, "ਤੂੰ ਮੇਰਾ ਪੁੱਤ ਨਹੀਂ ਹੋ ਸਕਦਾ, ਮੇਰੇ ਪੁੱਤ ਦੇ ਸਿਰ ਤੇ ਕੇਸ ਸੀ।" ਦਲੀਪ ਸਿੰਘ ਕਹਿੰਦਾ, "ਮਾਂ, ਮੈਂ ਦਲੀਪ ਸਿੰਘ ਹੀ ਹਾਂ, ਇਹਦੇ 'ਚ ਮੇਰਾ ਕੋਈ ਦੋਸ਼ ਨਹੀਂ।" ਮਾਂ ਕੁਰਲਾਉਂਦੀ ਹੈ, ਰੋਂਦੀ ਹੈ, ਕਹਿੰਦੀ, "ਏ ਕਲਗੀਆਂ ਵਾਲਿਆ, ਮੇਰਾ ਪਤੀ ਚਲ ਗਿਆ, ਮੇਰਾ ਰਾਜ ਭਾਗ ਚਲ ਗਿਆ, ਮੈਂ ਰੁਲ ਗਈ, ਅੱਖਾਂ ਤੋਂ ਅੰਨ੍ਹੀ ਹੋ ਗਈ, ਪਰ ਮੈਂ ਅੱਜ ਤੱਕ ਗਿਲਾ ਨਹੀਂ ਕੀਤਾ ਸੀ। ਇੱਕ ਸਿੱਖੀ ਬਚੀ ਸੀ, ਉਹ ਵੀ ਖੋਹ ਲਈ।" ਆਪਣੀ ਮਾਂ ਦੇ ਬੋਲ ਦਲੀਪ ਸਿੰਘ ਦੇ ਸੀਨੇ 'ਚ ਤੀਰ ਵਾਂਗੂ ਵੱਜਦੇ ਨੇ। ਉਹ ਆਪਣੀ ਮਾਂ ਨੂੰ ਕਹਿੰਦਾ, "ਮਾਂ, ਤੇਰਾ ਗਿਆ ਹੋਇਆ ਪਤੀ ਤੇ ਮੈਂ ਵਾਪਸ ਨਹੀਂ ਲਿਆ ਸਕਦਾ, ਤੇਰਾ ਗੁਜ਼ਰਿਆ ਪਲ ਤੇ ਮੈਂ ਵਾਪਸ ਨਹੀਂ ਲਿਆ ਸਕਦਾ, ਤੇਰੀਆਂ ਅੱਖਾਂ ਮੈਂ ਵਾਪਸ ਤੇ ਨਹੀਂ ਲਿਆ ਸਕਦਾ, ਪਰ ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਸਿੱਖੀ ਮੋੜ ਕੇ ਜ਼ਰੂਰ ਲੈ ਆਊਂਗਾ ਤੇ ਆਪਣੇ ਆਖਰੀ ਸਮੇਂ ਤੱਕ ਆਪਣੇ ਰਾਜ ਲਈ ਲੜਦਾ ਰਹੂੰਗਾ।" maharaja dalip singh Punjab ਆਉਣ ਲਈ ਤਰਸਦਾ ਰਿਹਾ, ਪਰ ਉਸਦੇ ਲੇਖਾਂ ਨੂੰ ਪੰਜਾਬ ਦੀ ਮਿੱਟੀ ਨਸੀਬ ਨਹੀਂ ਹੋਈ। ਉਹਨਾਂ ਨੇ ਕਈ ਵਾਰ ਪੰਜਾਬ ਆਉਣ ਦੀ ਕੋਸ਼ਿਸ਼ ਕੀਤੀ, ਪਰ ਰਸਤੇ 'ਚ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਸੀ। ਉਹ ਆਪਣੇ ਰਾਜ ਭਾਗ ਦੀ ਪ੍ਰਾਪਤੀ ਲਈ ਫਰਾਂਸ ਗਿਆ, ਜਰਮਨੀ ਗਿਆ, ਰਸ਼ੀਆ ਗਿਆ। ਦਲੀਪ ਸਿੰਘ ਨੇ ਇਹਨਾਂ ਦੇਸ਼ਾਂ ਨੂੰ ਬੇਨਤੀ ਕੀਤੀ ਕਿ ਸਾਡਾ ਰਾਜ ਭਾਗ ਲੈਣ ਲਈ ਸਾਡੀ ਮਦਦ ਕਰੋ, ਪਰ ਕਿਸੇ ਵੀ ਦੇਸ਼ ਨੇ ਦਲੀਪ ਸਿੰਘ ਦੀ ਕੋਈ ਬਾਤ ਨਾ ਪੁੱਛੀ। ਪਰ ਹੋਣੀ ਨੇ ਇਹੋ ਜਿਹੇ ਹਾਲਾਤ ਬਣਾ ਦਿੱਤੇ ਕਿ ਰਸ਼ੀਆ 'ਚ ਜਾ ਕੇ ਸਿੱਖ ਪੰਥ ਦੇ ਮਹਾਰਾਜੇ ਨੂੰ ਭੀਖ ਮੰਗਣੀ ਪੈ ਗਈ। ਕੋਈ ਸਮਾਂ ਸੀ ਜਦੋਂ ਉਹਦਾ ਪਿਤਾ ਬਾਦਸ਼ਾਹ ਸੀ ਤੇ ਇਹ ਸਾਰੇ ਦੇਸ਼ ਸਿੱਖਾਂ ਨਾਲ ਦੋਸਤੀ ਪਾਉਣ ਲਈ ਤਰਸਦੇ ਸੀ। ਆਖਿਰਕਾਰ ਸੰਨ 1893 ਪੈਰਿਸ ਦੀ ਧਰਤੀ ਤੇ ਸਿੱਖਾਂ ਦਾ ਆਖਰੀ ਮਹਾਰਾਜਾ ਆਪਣੇ ਲੇਖਾਂ ਨਾਲ ਲੜਦਾ ਹੋਇਆ ਇਸ ਜਹਾਨ ਤੋਂ ਫਤਿਹ ਬੁਲਾ ਗਿਆ। ਉਹਦੀ ਆਖਰੀ ਇੱਛਾ ਸੀ ਕਿ ਉਹ ਪੰਜਾਬ ਦੀ ਧਰਤੀ ਤੇ ਜਾਵੇ ਤੇ ਉੱਥੇ ਜਾ ਕੇ ਆਪਣਾ ਰਾਜ ਭਾਗ ਪ੍ਰਾਪਤ ਕਰੇ। ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਜਿਸ ਦਿਨ ਸਿੱਖ ਪੰਥ ਨੂੰ ਆਪਣਾ ਰਾਜ ਪ੍ਰਾਪਤ ਹੋਇਆ, ਤੇ ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ ਕਿ maharaja dalip singh ਦੁਬਾਰਾ ਜਨਮ ਲੈ ਕੇ ਇਸ ਧਰਤੀ ਤੇ ਆਊਗਾ ਤੇ ਸਿੱਖ ਪੰਥ ਦੀ ਅਗਵਾਈ ਕਰੂਗਾ। ਇਹ ਸੀ ਸਿੱਖਾਂ ਦੇ ਆਖਰੀ ਮਹਾਰਾਜੇ ਦਾ ਇਤਿਹਾਸ।
ਜੋ ਆਪਣੇ ਲੇਖਾਂ ਨਾਲ ਲੜਦਾ ਰਿਹਾ। ਪਰ ਜੇ ਉਸ ਕੋਲ ਮਹਾਰਾਣੀ Jind kaur ਵਰਗੀ ਮਾਂ ਨਾ ਹੁੰਦੀ ਤੇ ਉਹ ਦੁਬਾਰਾ ਸਿੱਖ ਪੰਥ 'ਚ ਨਾ ਆਉਂਦਾ ਤੇ ਨਾ ਹੀ ਉਹਨੂੰ ਸਮਝ ਹੁੰਦੀ ਕਿ ਮੈਂ ਕੌਣ ਹਾਂ ਤੇ ਕਿੰਨਾਂ ਦਾ ਵਾਰਿਸ ਹਾਂ। ਇੱਕ ਮਾਂ ਦੇ ਜਜ਼ਬੇ ਨੇ ਉਹਨੂੰ ਆਪਣੇ ਪੰਥ ਵੱਲ ਮੋੜ ਲਿਆ।